ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਹੋਰ ਨਵੇਂ ਬਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਨਹਾ ਧੋ ਕੇ ਹੋ ਗਏ ਹਾਂ ਬਿਲਕੁਲ ਤਿਆਰ ਤੇ ਅਸੀਂ ਚੱਲੇ ਹਾਂ ਹੁਣ ਕਲਾਨੌਰ ਸ਼ਹਿਰ ਸੂਟ ਖਰੀਦਣ ਵਾਸਤੇ। ਤੇ ਮੇਰੀ ਵੱਡੀ ਦੀਦੀ ਵੀ ਆਉਣ ਲੱਗੇ ਨੇ ਤੇ ਅਸੀਂ ਮੋਟਰਸਾਈਕਲ ਸਾਡਾ ਤਿਆਰ ਹੈ ਬਿਲਕੁਲ ਤੇ ਅਸੀਂ ਚੱਲੇ ਹਾਂ ਮੋਟਰਸਾਈਕਲ ਤੇ। ਤੇ ਤੁਹਾਨੂੰ ਮਿਲਦੇ ਹਾਂ ਹੁਣ ਕਲਾਨੌਰ ਸ਼ਹਿਰ। ਤੇ ਮੌਸਮ ਵੀ ਠੀਕ ਹੈ ਅੱਜ, ਦੇਖ ਸਕਦੇ ਜੇ ਤੁਸੀਂ। ਤੇ ਅਸੀਂ ਸੋਚਿਆ ਕਿ ਠੰਡੇ ਠੰਡੇ ਹੋ ਆਈਏ, ਬਾਰਿਸ਼ ਵੀ ਹੋ ਰਹੀ ਸੀ ਨਿੱਕੀ ਨਿੱਕੀ, ਤੇ ਚਲੋ ਫਿਰ ਚੱਲਦੇ ਹਾਂ। ਤੇ ਮੌਸਮ ਬਹੁਤ ਹੀ ਵਧੀਆ ਸੀ, ਹਵਾ ਵਗਦੀ ਪਈ ਸੀ ਕਾਫੀ ਜ਼ਿਆਦਾ। ਤੇ ਹਵਾ ਦੀ ਜਿਹੜੀ ਵੋਇਸ ਆ ਉਹ ਮੈਂ ਨਹੀਂ ਘਟਾਈ ਹੈਗੀ, ਤੁਹਾਨੂੰ ਵਲੌਗ ਦੇ ਵਿੱਚ ਇਸੇ ਤਰ੍ਹਾਂ ਹੀ ਮਤਲਬ ਸੁਣੇਗੀ ਹਵਾ। ਤੇ ਬਹੁਤ ਹੀ ਵਧੀਆ ਮੌਸਮ ਸੀ ਤੇ ਅਸੀਂ ਸੋਚਿਆ ਕਿ ਠੰਡੇ ਠੰਡੇ ਹੋ ਆਉਂਦੇ ਹਾਂ, ਬਾਅਦ ਵਿੱਚ ਸ਼ਾਮ ਜਿਹੇ ਨੂੰ ਧੁੱਪ ਲੱਗ ਜਾਂਦੀ ਆ। ਤੇ ਦੀਦੀ ਉਹਨਾਂ ਫੋਨ ਕਰਤਾ ਸੀ ਕਿ ਤੁਸੀਂ ਆ ਜਾਓ ਕਲਾਨੌਰ ਤੇ ਅਸੀਂ ਵੀ ਆ ਜਾਂਦੇ ਹਾਂ। ਤੇ ਬਸ ਅਸੀਂ ਪਹੁੰਚਣ ਵਾਲੇ, ਹਵਾ ਇੰਨੀ ਜ਼ਿਆਦਾ ਵਗਦੀ ਪਈ ਸੀ ਕਿ ਫੋਨ ਵੀ ਹੱਥ ਦੇ ਵਿੱਚ ਫੜਿਆ ਜਿਹੜਾ ਮਤਲਬ ਖਲੋਣ ਨਹੀਂ ਸੀ ਰਿਹਾ, ਇੰਨੀ ਜ਼ਿਆਦਾ ਹਵਾ ਸੀ। ਤੇ ਅਸੀਂ ਬਸ ਹੁਣ ਪਹੁੰਚਣ ਹੀ ਵਾਲੇ ਹਾਂ ਕਲਾਨੌਰ ਤੇ ਤੁਹਾਨੂੰ ਕਲਾਨੌਰ ਮਿਲਦੇ ਹਾਂ ਹੁਣ।
ਮੋਦੀ ਆ ਉਹਨੇ ਕਰਨਾ ਤਾਂ ਹੀ ਆ ਬਣਿਆ।
ਆਪਣਾ ਕੱਦ ਕਿੰਨਾ ਕੁ ਉਹਦਾ? ਜਿੱਡੂ ਜਿਹਾ ਹੈਗਾ ਆਹੋ, ਥੋੜੀ ਕਰਦਾ ਨਿੱਕੇ ਨਿੱਕੇ ਕੱਦ ਲੱਗ।
ਭਗਵੰਤ ਮਾਨ।
ਇਹ ਸਾਡੀ ਕਿਰਨ ਜਾਂਦੀ ਹੈ ਤੇ ਅਸੀਂ ਪਹੁੰਚ ਗਏ ਹੁਣ ਕਲਾਨੌਰ ਸ਼ਹਿਰ। ਤੇ ਹੁਣ ਅਸੀਂ ਤੁਹਾਨੂੰ ਸਿੱਧਾ ਹੀ ਸੂਟਾਂ ਵਾਲੀ ਦੁਕਾਨ 'ਤੇ ਮਿਲਾਂਗੇ ਤੇ ਫਿਰ ਤੁਹਾਨੂੰ ਦਿਖਾਲਦੇ ਹਾਂ ਸੂਟ। 1000 ਦੀ ਰੇਂਜ ਵਿੱਚ ਸੂਟ ਮਿਲਦਾ ਸੀ। ਸੈਂਡੀ ਸ਼ੋਪ ਤੋਂ ਸੂਟ ਜਿਹੜਾ ਉਹ ਲੈਂਦੇ ਹਾਂ। ਸੈਂਡੀ ਸ਼ੋਪ ਇੱਥੇ ਕਲਾਨੌਰ 'ਚ ਕਾਫੀ ਜ਼ਿਆਦਾ ਮਸ਼ਹੂਰ ਹੈ, ਸੈਂਡੀ ਦੀ ਦੁਕਾਨ, ਤੇ ਅਸੀਂ ਉੱਥੋਂ ਹੀ ਕੱਪੜੇ ਖਰੀਦਦੇ ਹਾਂ। ਤੇ ਅਸੀਂ ਤੁਹਾਨੂੰ ਹੁਣ ਮਿਲਾਂਗੇ ਦੁਕਾਨ 'ਤੇ, ਦੁਕਾਨ ਦੇ ਵਿੱਚ ਜਾ ਕੇ ਮਿਲਾਂਗੇ। ਤੇ ਅਸੀਂ ਆ ਗਏ ਹੁਣ ਦੁਕਾਨ 'ਚ ਤੇ ਦੇਖ ਸਕਦੇ ਤੁਸੀਂ ਕਿੱਡੇ ਕਿੱਡੇ ਪਿਆਰੇ ਸੂਟ ਨੇ।
ਭੰਨ ਡਈ ਆ।
ਤੇ ਬਹੁਤ ਹੀ ਵਧੀਆ ਸੂਟ ਆ, ਰੇਂਜ ਵੀ ਬਿਲਕੁਲ ਮਤਲਬ 1000 ਰੁਪਏ ਦੇ ਵਿੱਚ ਤੁਸੀਂ ਵੀ ਦੁਪੱਟੇ ਵੀ ਕਾਫੀ ਜ਼ਿਆਦਾ ਭਾਰੇ ਹੁੰਦੇ ਨੇ। ਦੀਦੀ ਮੇਰੇ ਨਾਲ ਆਏ ਸੀ ਵੱਡੇ ਤੇ ਨਾਲ ਉਹਨਾਂ ਦਾ ਬੇਟਾ ਆਇਆ ਸੀ।
ਸਾਰੇ ਕਲਰ ਸੋਹਣੇ
ਇਹਦੇ ਨਾਲ ਦਾ ਕਲਰ
ਆਏ ਭੈਣ ਆਈ ਅੱਛਾ ਨਿੱਕੇ ਭਾਈ ਆਏ, ਨਿੱਕੇ ਭਾਈ ਹੋ
ਦੁਕਾਨ ਤੇ ਕਾਫੀ ਜ਼ਿਆਦਾ ਭੀੜ ਹੁੰਦੀ ਹੈ, ਇਸ ਕਰਕੇ ਫਿਰ
ਅੰਮੀ, ਸੋਹਣਾ ਕਲਰ, ਆਹ ਕਲਰ।
ਮੇਰਾ ਮਰਜ਼ੀ ਨਾਲ ਕਰ ਲਾਂ ਸਭ।
ਆਹ ਠੀਕ ਮਾਸੀ ਹੈ ਨਾ? ਬੋਲੇ ਮਾਸੀ, ਆਹ ਵੇ ਸੋਹਣਾ ਨਾ, ਇਹ ਵਾਲਾ ਲੈ ਲਓ ਅੰਮਾ। ਮੈਂ ਵੀ ਇਹੀ ਕਹਿਣ ਡਿਆ। ਬਸ।
ਆ ਲੈਣੀ।
ਮਾਸੀ, ਵੀਡੀਓ ਬਸ।
ਗਾਣਾ ਲੈਣਾ।
ਠੀਕ।
ਇੱਥੇ ਰੱਖ ਦੀ ਕਾਕੇ।
ਮਾਸੀ, ਬਸ।
ਬਣ ਲੈਣੇ ਸਾਰੀ ਗੋਲ ਚੱਕਰ ਹੋ ਜਾਵੇ।
ਐਸੇ ਹੋਰ ਕਲਰ ਆ ਨਹੀਂ?
ਕਾਕੇ ਭਾਈ, ਇੱਥੇ ਰੱਖ ਦਿਓ। ਰਿਆੜੀ ਆਂਦੀ ਯਾਰ ਬੇਟਾ। ਮੈਂ ਇੱਕ ਆ ਵੀ ਲੈਣਾ।
ਆਹ ਵਾਲਾ ਦਿਖਾਓ।
ਨਾ ਮੈਂ ਸਾਫ ਤੇ ਨਾ।
ਕਾਕਾ ਪ੍ਰਿੰਟ ਦਾ ਜੰਬੋ ਦੇ ਕੋਈ ਹੋਰ। ਇੱਕ ਉਹ ਦੇ ਮਾਰ ਮਾਰ ਵਾਲਾ।
ਕੀ? ਰੰਗ ਸੋਹਣਾ ਹੈ ਵੀ।
ਥੱਲੜਾ ਰੰਗ ਸੋਹਣਾ ਵਾ, ਥੱਲੜਾ ਠੀਕ ਆ।
ਕੱਲ ਵੀ ਬੜੀ ਮੁਸ਼ਕਿਲ
ਆਹੋ।
ਆਹ ਵਾਲਾ ਦਿਖਾਓ।
ਆ ਸ਼ਰਟ ਸਲਵਾਰ ਦੇ ਕਢਾਈ ਪਹੁੰਚ।
ਇਹਦੇ 'ਚ ਮੈਂ ਸੂਟ ਲਿਆ।
ਦੇਖੋ ਮੈਂ ਕਿਹੜਾ
ਤੇ ਇੱਕ ਸੂਟ ਲੈ ਕੇ ਤੇ ਹੁਣ ਅਸੀਂ ਆ ਕੇ ਫੇਰ ਘਰ, ਤੇ ਕਾਫੀ ਜ਼ਿਆਦਾ ਥੱਕ ਗਏ ਸੀ ਕਿਉਂਕਿ ਕਾਫੀ ਜ਼ਿਆਦਾ ਹੋਰ ਵੀ ਸਮਾਨ ਸਮੂਨ ਲੈਣਾ ਸੀ, ਉਹਦੀ ਫਿਰ ਮੈਂ ਵੀਡੀਓ ਨਹੀਂ ਬਣਾਈ, ਬਲੌਗ ਬਹੁਤ ਵੱਡਾ ਬਣ ਜਾਣਾ ਸੀ। ਤੇ ਅੱਜ ਦਾ ਬਲੌਗ ਸਾਡਾ ਇੰਨਾ ਕੁ ਆ, ਤੇ ਹੁਣ ਚਾਹ ਚੂਹ ਅਸੀਂ ਪੀ ਲਈਏ ਤੇ ਮਿਲਾਂਗੇ ਨੈਕਸਟ ਬਲੌਗ ਵਿੱਚ। ਤਦ ਤੱਕ ਲਈ ਬਾਏ ਬਾਏ, thank you.